ਤੁਸੀਂ ਇਹ ਗੱਲ ਆਖੀ ਸੀ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ
ਹਜ਼ਾਰ।
ਤੇ ਇਹ ਗੱਲ ਕਹੀ ਸੀ, ਰਹਿਣੀ ਰਹਿ ਸੋਈ ਸਿੱਖ ਮੇਰਾ ਉਹ ਸਾਹਿਬ
ਮੈਂ ਉਸਕਾ ਚੇਰਾ।
ਪਾਤਸ਼ਾਹ, ਐਡਾ ਵੱਡਾ ਫਰਜ਼ ਨਾ ਦੇ ਸਾਨੂੰ। ਅਸੀਂ ਸਿੱਖ ਹਾਂ ਤੁਹਾਡੇ, ਤੁਹਾਡੇ ਭਰਾਤਾ ਨਹੀਂ ਹੈਗੇ, ਤੁਹਾਡੇ ਗੁਰੂ ਨਹੀਂ ਹੈਗੇ। ਤੁਹਾਡੀ ਮਾਂ ਨੂੰ ਚਿਖਾ ਨੂੰ ਅੱਗ ਲਾਉਣਾ ਬਾਬਾ ਤੇਰਾ ਫਰਜ਼ ਸੀ। ਤੂੰ ਆਪਣੇ ਪੁੱਤਰਾਂ ਦੀ ਚਿਖਾ ਨੂੰ ਅੱਗ ਲਾਉਂਦਾ, ਇਹ ਤੇਰਾ ਫਰਜ਼ ਸੀ। ਅੱਜ ਮੈਂ ਤੇਰਾ ਫਰਜ਼ ਨਿਭਾ ਰਿਹਾ। ਉਹ ਸਾਰਾ ਟੱਬਰ ਭੁੱਬਾਂ ਮਾਰ ਕੇ ਰੋਂਦਾ ਹੋਇਆ ਆ, ਅੱਧੇ ਚੌਧਰੀ ਨਾਲ ਲੱਗੇ, ਅੱਧੇ ਚੌਧਰੀ ਕੋਲੋਂ ਸਾਰੀ ਧਾਰਤਾ ਸੁਣਦਾ ਹੋਇਆ। ਅੱਜ ਕੱਲੀ ਕੱਲੀ ਗੱਲ ਇਤਿਹਾਸ ਵਿੱਚ ਪਰੋਈ ਹੋਈ। ਦੀਵਾਨ ਟੋਡਰ ਮੱਲ ਭੁੱਬਾਂ ਮਾਰ ਮਾਰ ਰੋ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਸ਼ੁਕਰਾਨਾ ਹੈ।